Sat Sri Akal ਜੀ ਸਾਰਿਆਂ ਨੂੰ। Happy family channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਦਾ ਬਲੌਗ ਹੈਗਾ ਜੀ ਆਪਣੇ ਘਰ ਦੇ ਵਿੱਚ ਬਰਕਤ ਕਿਵੇਂ ਪੈਂਦੀ ਆ, ਉਹ ਭੈਣਾਂ ਲਈ ਆਪਾਂ ਬਹੁਤ ਜ਼ਰੂਰੀ ਗੱਲਾਂ ਲੈ ਕੇ ਆਏ ਆ। ਪਹਿਲੀ ਗੱਲ ਤਾਂ ਹੈਗੀ ਹੈ ਜੀ ਇਹ, ਆਪਾਂ ਘਰ ਦੇ ਵਿੱਚ ਪਿਆਰ ਨਾਲ ਰਹੋ, ਵੱਡਿਆਂ ਦਾ ਮਾਣ ਸਤਿਕਾਰ ਕਰੋ, ਇਦੋਂ ਵੱਡੀ ਬਰਕਤ ਹੋ ਹੀ ਨਹੀਂ ਸਕਦੀ। ਆਪਾਂ ਜੀ ਇੱਥੇ ਨਾਲੇ ਕੱਢ ਰਹੇ ਸੀਗੇ ਮੱਖਣ ਤੇ ਆਪਾਂ ਨਾਲੇ ਤੁਹਾਡੇ ਨਾਲ ਗੱਲਾਂ ਸ਼ੇਅਰ ਕਰੀ ਚੱਲਦੇ ਆ। ਤੇ ਕਈ ਭੈਣਾਂ ਤਾਂ ਹੀ ਹੁੰਦੀਆਂ ਨੇ, ਰਾਤ ਨੂੰ ਰੋਟੀ ਖਾ ਕੇ ਭਾਂਡੇ ਸ਼ੈਂਕ ਵਿੱਚ ਹੀ ਰੱਖ ਦਿੰਦੀਆਂ ਨੇ ਤੇ ਉਹ ਸਵੇਰ ਨੂੰ ਉੱਠ ਕੇ ਧੋਂਦੀਆਂ। ਇਹੋ ਜਿਹੀ ਗਲਤੀ ਕਦੇ ਨਾ ਕਰੋ, ਤੁਸੀਂ ਰਾਤ ਨੂੰ ਧੋ ਕੇ ਹੀ ਭਾਂਡੇ ਰੱਖੋ ਆਪਦੇ। ਝਾੜੂ ਲਾ ਕੇ ਕਦੇ ਵੀ ਬੈੱਡ ਦੇ ਹੇਠਾਂ ਨਾ ਝਾੜੂ ਰੱਖੋ, ਇਹ ਵੀ ਗਲਤੀ ਕਦੇ ਨਹੀਂ ਕਰਨੀ ਹੈਗੀ। ਜੂਠੇ ਭਾਂਡੇ ਵੀ ਕਦੇ ਵੀ ਮੰਜੇ 'ਤੇ ਨਾ ਪਏ ਰਹਿਣ ਦਿਓ। ਜਿਹੜਾ ਆਪਾਂ ਝਾੜੂ ਲਾ ਕੇ ਡਸਟਬਿਨ 'ਚ ਕੂੜਾ ਪਾ ਦਿੰਦੇ ਹਾਂ, ਉਹਨੂੰ ਵੀ ਅਸੀਂ ਬਾਹਰ ਸੁੱਟਣਾ ਚਾਹੀਦਾ ਵਾ। ਹੁਣ ਤਾਂ ਆਪਣੇ ਘਰਾਂ ਦੇ ਵਿੱਚ ਡਸਟਬਿਨ ਹੋ ਗਏ, ਜਦੇ ਆਪਾਂ ਕੂੜਾ ਵਿੱਚ ਪਾ ਕੇ ਰੱਖ ਦਿੰਦੇ ਹਾਂ, ਜਮ੍ਹਾਂ ਕਰ ਕਰ ਰੱਖੀ ਜਾਂਦੇ ਹਾਂ। ਇੱਧਰ ਜੀ ਮੈਂ ਲੱਗ ਗਈ ਸੀਗੀ ਆਟਾ ਛਾਣਨ। ਮੈਂ ਆਟਾ ਛਾਣਨ ਦਾ ਬਹੁਤ ਹੀ ਭੈਣਾਂ ਨੂੰ ਸੌਖਾ ਤਰੀਕਾ ਦੱਸ ਰਹੀ ਹਾਂ। ਜਦੋਂ ਆਪਣੇ ਅੰਦਰ ਰਸੋਈ ਦੇ ਵਿੱਚ ਪੱਖਾ ਚੱਲਦਾ ਹੁੰਦਾ ਤੇ ਕਈ ਵਾਰੀ ਆਪਣਾ ਆਟਾ ਉੱਡੀ ਜਾਂਦਾ ਜਦੋਂ ਆਪਾਂ ਛਾਣਨੀ ਨਾਲ ਛਾਣਦੇ ਹਾਂ। ਇਹ ਮੈਂ ਭੈਣਾਂ ਲਈ ਬਹੁਤ ਸੌਖਾ ਤਰੀਕਾ ਲੈ ਕੇ ਆਈ ਹਾਂ। ਮੈਂ ਬਣਾਉਂਗੀ ਜੀ ਇੱਥੇ ਘਈਏ ਦੇ ਪਰੌਂਠੇ, ਜਾਂ ਬਣਾ ਸਕਦੇ ਹਾਂ ਆਪਾਂ, ਜਾਂ ਰੋਟੀਆਂ ਨੂੰ ਡਬਲ ਕਰਕੇ ਆਪਾਂ ਬਣਾ ਸਕਦੇ ਹਾਂ। ਤੇ ਮੈਂ ਘਈਆ ਕੱਦੂਕਸ ਕਰ ਰਹੀ ਸੀ। ਤੇ ਆਪਾਂ ਜੀ ਦੂਜੀ ਗੱਲ ਹੋਰ ਹੈਗੀ ਆ ਜੀ, ਜਦੋਂ ਆਪਾਂ ਬਾਹਰ ਵਿਹੜੇ ਦੇ ਵਿੱਚੋਂ ਝਾੜੂ ਲਾਉਂਦੇ ਹਾਂ ਤੇ ਕਈ ਵਾਰੀ ਆਪਾਂ ਬਾਹਰ ਗੇਟ ਦੇ ਬਾਹਰਲੇ ਪਾਸੇ ਆਪਾਂ ਕੂੜਾ ਇਕੱਠਾ ਕਰਕੇ ਰੱਖ ਦਿੰਦੇ ਹਾਂ, ਉਹਦੀ ਗਲਤੀ ਕਦੇ ਨਾ ਕਰੋ, ਉਹਨੂੰ ਚੱਕ ਕੇ ਸੁੱਟ ਦਿਓ ਜਦੀ। ਤੇ ਜਿਹੜਾ ਟੁੱਟਿਆ ਸੀਸਾ ਹੁੰਦਾ ਆਪਣੇ ਘਰ ਵਿੱਚ, ਹੈ ਨਾ, ਕੋਈ ਟੁੱਟਿਆ ਭਾਂਡਾ ਹੁੰਦਾ ਵਾ, ਉਹਨੂੰ ਕਦੇ ਨਾ ਰੱਖੋ ਘਰ ਵਿੱਚ। ਤੇ ਉਹ ਜਿਹੜੇ ਆਪਣੇ ਕਈ ਵਾਰੀ ਭਾਂਡਿਆਂ ਨੂੰ ਤੇੜ ਆ ਜਾਂਦੀ ਆ ਤੇ ਆਪਾਂ ਜੀ ਉਹ ਰੱਖ ਲੈਂਦੇ ਹਾਂ, ਉਹ ਵੀ ਆਪਾਂ ਨੂੰ ਬਦਲ ਕੇ ਨਵੇਂ ਲੈ ਆਉਣੇ ਚਾਹੀਦੇ ਆ। ਆਪਣਾ ਜੀ ਕਈ ਵਾਰੀ ਟਾਈਮ ਪੀਸ ਰੁਕ ਜਾਂਦਾ ਵਾ ਤੇ ਆਪਾਂ ਉਹਦੇ ਵਿੱਚ ਸੈੱਲ ਲਿਆ ਕੇ ਨਵਾਂ ਜਦੇ ਹੀ ਪਾ ਲਓ, ਉਹਨੂੰ ਕਦੇ ਟਾਈਮ ਪੀਸ ਨੂੰ ਰੁਕਣ ਨਾ ਦਿਓ। ਇਹ ਸਿਆਣਿਆਂ ਦੀਆਂ ਗੱਲਾਂ ਸਾਰੀਆਂ ਕਹੀਆਂ ਸੱਚ ਹੁੰਦੀਆਂ ਨੇ।
ਆਪਾਂ ਨੇ ਜੀ ਕੱਦੂਕਸ ਕਰ ਲਿਆ ਘਈਏ ਨੂੰ, ਇਹਦਾ ਪਾਣੀ ਲਿਆ ਕੱਢ, ਫਿਰ ਆਪਾਂ ਚਾਹੇ ਰੋਟੀਆਂ ਦੇ ਵਿੱਚ ਪਾ ਸਕਦੇ ਹਾਂ, ਪਰੌਂਠੇ ਬਣਾ ਸਕਦੇ ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ।
ਮੈਂ ਜੀ ਇੱਥੇ ਲੱਗ ਗਈ ਸੀਗੀ ਹੁਣ ਰੋਟੀਆਂ ਬਣਾਉਣ। ਪਹਿਲਾਂ ਤਾਂ ਮੈਂ ਬਣਾਉਂਗੀ ਜੀ ਆਲੂ ਵਾਲੇ ਪਰੌਂਠੇ। ਬੇਟੇ ਨੇ ਤਾਂ ਆਲੂ ਵਾਲੇ ਪਰੌਂਠੇ ਖਾਣੇ ਆ, ਉਹਦੇ ਵਾਸਤੇ ਮੈਂ ਆਲੂ ਲਏ ਸੀਗੇ ਉਬਾਲ। ਤੇ ਘਈਏ ਦਾ ਜਿਹੜਾ ਆਪਾਂ ਨੇ ਕੱਦੂਕਾਸ ਕੀਤਾ ਸੀਗਾ ਤੇ ਉਹਦਾ ਮੈਂ ਦੁਬਾਰਾ ਇੱਕ ਵਾਰੀ ਤੋਂ ਫੇਰ ਪਾਣੀ ਨਿਚੋੜਤਾ ਚੰਗੀ ਤਰ੍ਹਾਂ ਨਾਲ, ਕੱਪੜੇ ਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਨਾਲ ਨਿਚੋੜ ਲਿਆ ਆਪਾਂ ਨੇ। ਤੇ ਇਹਦੇ ਵਿੱਚ ਮੈਂ ਬਾਅਦ ਵਿੱਚ ਲੂਣ ਮਿਰਚ ਐਡ ਕਰੂੰਗੀ ਜਦੋਂ ਮੈਂ ਘਈਏ ਵਾਲੀ ਰੋਟੀਆਂ ਬਣਾਉਂਗੀ। ਮੈਂ ਜੀ ਰੋਟੀਆਂ ਹੀ ਬਣਾਉਂਗੀ ਡਬਲ ਫੋਲਡ ਕਰਕੇ ਤੇ ਬਹੁਤ ਵਧੀਆ ਬਣਦੀਆਂ ਨੇ। ਤੇ ਆਪਾਂ ਨੇ ਜੀ ਇੱਕ ਵਾਰੀ ਬਣਾ ਕੇ ਇਹ ਖਾਧੇ ਸੀਗੇ, ਇੰਨੇ ਟੇਸਟੀ ਬਣੇ ਸੀਗੇ ਬਹੁਤ ਜ਼ਿਆਦਾ ਪਰੌਂਠੇ। ਪਰੌਂਠੇ ਵੀ ਬਣਾ ਸਕਦੇ ਹਾਂ ਆਪਾਂ, ਰੋਟੀਆਂ ਵੀ ਬਣਾ ਸਕਦੇ ਹਾਂ, ਜਿਵੇਂ ਵੀ ਤੁਹਾਡੇ ਤੋਂ ਵਧੀਆ ਲੱਗਦੀਆਂ ਨੇ। ਹੁਣ ਮੈਂ ਜੀ ਇਹਦੇ ਵਿੱਚ ਘਈਏ ਦੇ ਵਿੱਚ ਲੂਣ ਮਿਰਚ ਸਵਾਦ ਅਨੁਸਾਰ ਪਾ ਲੂੰਗੀ ਵੀ ਜਿੰਨਾ ਕੁ ਆਪਾਂ ਖਾਂਦੇ ਹਾਂ। ਤੇ ਹੁਣ ਜਦੋਂ ਮੈਂ ਇੱਕ ਰੋਟੀ ਪਹਿਲਾਂ ਵੇਲ ਲੂੰਗੀ ਤੇ ਉਹਦੇ ਉੱਤੇ ਦੂਜੀ ਰੋਟੀ ਰੱਖੂੰਗੀ ਫਿਰ ਮੈਂ।
ਮੈਂ ਜੀ ਬਣਾਉਂਗੀ ਡਬਲ ਰੋਟੀਆਂ ਕਰਕੇ। ਪਹਿਲਾਂ ਇੱਕ ਰੋਟੀ ਨੂੰ ਵੇਲ ਲੂੰਗੀ, ਉਹਦੇ ਵਿੱਚ ਘਈਆ ਪਾ ਕੇ ਉੱਤੇ ਦੂਜੀ ਰੋਟੀ ਰੱਖੂੰਗੀ ਤੇ ਬਹੁਤ ਵਧੀਆ ਬਣਦੀ ਹੈ ਜੀ। ਆਪਾਂ ਜੀ ਜਦੋਂ ਵੀ ਪ੍ਰਸ਼ਾਦਾ ਬਣਾਉਂਦੇ ਹਾਂ, ਪਹਿਲਾਂ ਇੱਕ ਰੋਟੀ ਤੁਸੀਂ ਅਲੱਗ ਰੱਖ ਲਿਆ ਕਰੋ ਛਾਬੇ ਦੇ ਵਿੱਚ ਤੇ ਉਹ ਤੁਸੀਂ ਜਾਨਵਰਾਂ ਨੂੰ ਪਾ ਦਿਆ ਕਰੋ, ਚਾਹੇ ਤੁਸੀਂ ਆਪਦੇ ਘਰ ਦੇ ਕਿਸੇ ਵੀ ਪਸ਼ੂ ਨੂੰ ਪਾ ਦਿਓ, ਹੈ ਨਾ, ਜਾਂ ਕੋਈ ਵੀ ਵਿਚਾਰਾ ਬਾਹਰ ਕੁੱਤੇ ਫਿਰਦੇ ਹੁੰਦੇ ਨੇ, ਉਹਨਾਂ ਨੂੰ ਪਾ ਦਿਆ ਕਰੋ ਜੀ। ਆਪਣੇ ਇਹ ਬਹੁਤ ਜ਼ਿਆਦਾ ਬਰਕਤ ਪੈਂਦੀ ਆ, ਕਿਉਂਕਿ ਜਦੋਂ ਪਹਿਲੀ ਰੋਟੀ ਹਮੇਸ਼ਾ ਆਪਾਂ ਬਾਬੇ ਨਾਨਕ ਦਾ ਨਾਂ ਲੈ ਕੇ ਰੱਖ ਲਿਆ ਕਰੋ ਤੇ ਉਹ ਤੁਸੀਂ ਜਾਨਵਰਾਂ ਨੂੰ ਚਾਹੇ ਪਾ ਦਿਆ ਕਰੋ ਛੋਟੀਆਂ ਛੋਟੀਆਂ ਬੁਰਕੀਆਂ ਕਰਕੇ। ਤੇ ਆਪਾਂ ਹਮੇਸ਼ਾ ਹੀ ਮੈਂ ਇੱਕ ਪੇੜਾ ਪਹਿਲਾਂ ਅਲੱਗ ਹੀ ਰੱਖ ਲੈਂਦੀ ਹੁੰਦੀ ਹਾਂ, ਉਹਨੂੰ ਐਂਡ 'ਚ ਬਣਾਉਂਦੀ ਹੁੰਦੀ ਹਾਂ। ਕਈ ਵਾਰੀ ਐਂ ਹੁੰਦਾ ਵੀ ਜਦੋਂ ਆਪਾਂ ਰੋਟੀ ਬਣਾਉਣ ਲੱਗਦੇ ਹਾਂ, ਰੋਟੀ ਬਣਦੇ ਬਣਦੇ ਸਾਰੇ ਖਾਣ ਬਹਿ ਜਾਂਦੇ ਨੇ, ਕਿਉਂਕਿ ਜਿਹੜਾ ਮੇਰਾ ਪੇੜਾ ਅਲੱਗ ਰੱਖਿਆ ਹੁੰਦਾ, ਫਿਰ ਮੈਂ ਉਹਨੂੰ ਐਂਡ ਵਿੱਚ ਬਣਾ ਕੇ ਤੇ ਉਹ ਕਈ ਵਾਰੀ ਆਪਾਂ ਜਾਨਵਰਾਂ ਨੂੰ ਪਾ ਦਈਦੀ ਆ, ਕਈ ਵਾਰੀ ਜਾਂ ਕਿਸੇ ਪਸ਼ੂ ਨੂੰ ਪਾ ਦਈਦੀ ਆ। ਤੇ ਆਪਣੇ ਘਰ ਰੋਟੀ ਦੇ ਵਿੱਚ, ਘਰ ਦੇ ਵਿੱਚ ਬਰਕਤ ਬਹੁਤ ਜ਼ਿਆਦਾ ਪੈਂਦੀ ਹੈ ਜੀ। ਇਹ ਸਾਰੀਆਂ ਗੱਲਾਂ ਆਪਾਂ ਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ। ਚਲੋ ਜੀ, ਆਪਾਂ ਤਾਂ ਇਹੀ ਕਹਿੰਦੇ ਹੁੰਦੇ ਹਾਂ, ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਪਿਆਰ ਬਣਿਆ ਰਹੇ, ਹੈ ਨਾ। ਤੇ ਵੱਡਿਆਂ ਦਾ ਚਲੋ ਆਪਾਂ ਨੇ ਵੱਡਿਆਂ ਦੀ ਜੇ ਸੇਵਾ ਕਰ ਵੀ ਦੇਵਾਂਗੇ, ਆਪਣਾ ਕੋਈ ਆਪਾਂ ਨੂੰ ਔਖਾ ਨਹੀਂ ਲੱਗਦਾ ਹੈਗਾ। ਸਭ ਤੋਂ ਪਹਿਲਾਂ ਜੀ ਸਾਡੇ ਘਰ ਦੇ ਵਿੱਚ ਤਾਂ ਸਾਡੇ ਵੱਡੇ ਬਜ਼ੁਰਗ ਹੀ ਮਾਤਾ ਪ੍ਰਸ਼ਾਦਾ ਛਕਦੇ ਨੇ, ਉਦੋਂ ਬਾਅਦ 'ਚ ਹੀ ਅਸੀਂ ਸਾਰੇ ਛਕਦੇ ਹਾਂ ਜੀ। ਸਭ ਤੋਂ ਪਹਿਲਾਂ ਉਹ ਕਈ ਵਾਰੀ ਸਵੇਰ ਨੂੰ ਤਾਂ ਆਪਦੀ ਰੋਟੀ ਉਹ ਪਾ ਕੇ ਲੈ ਜਾਂਦੇ ਨੇ ਪੱਕਦੀ ਪੱਕਦੀ, ਤੇ ਉਦੋਂ ਬਾਅਦ 'ਚ ਦਿਨ ਵਿੱਚ ਅਸੀਂ ਆਪ ਹੀ ਉਹਨਾਂ ਨੂੰ ਫੜਾਉਂਦੇ ਹਾਂ, ਦੁਪਹਿਰੇ, ਸ਼ਾਮ ਨੂੰ। ਤੇ ਉਹ ਸਭ ਤੋਂ ਪਹਿਲਾਂ ਉਹਨਾਂ ਕੋਲੇ ਪ੍ਰਸ਼ਾਦਾ ਜਾਂਦਾ, ਉਦੋਂ ਬਾਅਦ 'ਚ ਅਸੀਂ ਛਕਦੇ ਹਾਂ ਜੀ। ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰਾ ਕੁਛ ਆ ਬਹੁਤ ਵਧੀਆ ਵਾ, ਹਰ ਇੱਕ ਚੀਜ਼ ਦੇ ਵਿੱਚ ਬਰਕਤ ਪੈਂਦੀ ਆ। ਤੇ ਇਹੀ ਚੀਜ਼ਾਂ ਜੇ ਆਪਾਂ ਨੋਟ ਰੱਖਾਂਗੇ, ਕਰਾਂਗੇ, ਹੈ ਨਾ, ਤੇ ਇਹ ਆਪਾਂ ਬੱਚਿਆਂ ਨੂੰ ਵੀ ਜੇ ਸਿੱਖਿਆ ਦੇਵਾਂਗੇ ਤੇ ਤਾਂਹੀਓ ਬੱਚੇ ਲੈਣਗੇ ਆਪਣੇ ਕੋਲੋਂ ਇਹ ਸਿੱਖਿਆ। ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੀਡੀਓ ਦਾ ਵਾਚ ਟਾਈਮ ਪੂਰਾ ਕਰਿਆ ਕਰੋ ਪਲੀਜ਼। ਸੋਹਣਾ ਜਿਹਾ ਕਮੈਂਟ ਕਰ ਜਿਆ ਕਰੋ।
ਆਪਣੇ ਜੀ ਘਈਏ ਵਾਲੀ ਰੋਟੀ ਬਣ ਕੇ ਬਿਲਕੁਲ ਤਿਆਰ ਆ। ਦੇਖੋ, ਬਿਲਕੁਲ ਘਈਆ ਨਹੀਂ ਨਿਕਲਿਆ ਵਿੱਚੋਂ ਹੈਗਾ। ਤੇ ਜਦੋਂ ਆਪਾਂ ਨੇ ਜੀ ਲੂਣ ਮਿਰਚ ਵਿੱਚ ਐਡ ਕੀਤਾ ਸੀ, ਇੱਕ ਵਾਰੀ ਫੇਰ ਆਪਾਂ ਨੇ ਨਿਚੋੜ ਕੇ ਪਾਣੀ ਕੱਢਤਾ ਸੀਗਾ।
ਹੁਣ ਜੀ ਮੈਂ ਲੱਗੀ ਸੀ ਪ੍ਰਸ਼ਾਦਾ ਛਕਣ, ਸਭ ਨੇ ਲਿਆ ਛਕ, ਕਹਿੰਦੇ ਬਹੁਤ ਜ਼ਿਆਦਾ ਵਧੀਆ ਬਣੀਆਂ ਨੇ ਰੋਟੀਆਂ ਇਹ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆਹ ਦੇਖੋ ਜੀ, ਪੂਰੀ ਧੁੱਪਾਂ ਨਿਕਲੀ ਹੋਈ ਆ। ਆਪਾਂ ਇੱਕ ਨਵੇਂ ਬਲੌਗ ਨਾਲ ਮਿਲਦੇ ਹਾਂ ਫਿਰ। ਆਪਾਂ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਜੀ।